Ready, start. ਪੰਜਾਬੀ ਦੀ ਇੱਕ ਪ੍ਰਸਿੱਧ ਅਖਾਣ ਹੈ, ਮੇਲਾ ਮੇਲੀਆਂ ਦਾ, ਪੈਸਾ ਧੇਲੀਆਂ ਦਾ। ਡੰਡੀ। ਇਸ ਦੇ ਪਹਿਲੇ ਭਾਗ ਅਨੁਸਾਰ ਸਾਥੀਆਂ ਤੋਂ ਬਿਨਾਂ ਮੇਲਾ ਵੇਖਣ ਦਾ ਕੋਈ ਹੱਜ ਨਹੀਂ ਹੁੰਦਾ। ਡੰਡੀ। ਇੱਕ ਵਾਰੀ ਮੈਂ ਪਿੰਡ ਗਿਆ ਹੋਇਆ ਸੀ। ਡੰਡੀ। ਉੱਥੇ ਆਉਂਦੇ ਐਤਵਾਰ ਨੂੰ ਬਾਬੇ ਭੂਰੀ ਵਾਲ਼ੇ ਦਾ ਮੇਲਾ ਲੱਗਣਾ ਸੀ। ਡੰਡੀ। ਮੇਰੇ ਮਿੱਤਰਾਂ ਨੇ ਇੱਕ ਦੋ ਦਿਨ ਪਹਿਲਾਂ ਹੀ ਇਕੱਠਿਆਂ ਜਾਣ ਦੀਆਂ ਸਲਾਹਾਂ ਬਣਾ ਲਈਆਂ ਸਨ। ਡੰਡੀ। ਐਤਵਾਰ ਪ੍ਰਭਾਤ ਵੇਲੇ ਹੀ ਕੁੱਕੜ ਦੀ ਬਾਂਗ ਨਾਲ ਸਾਡਾ ਬੂਹਾ ਖੜਕਿਆ। ਡੰਡੀ। ਮੇਰੀ ਜਾਗ ਖੁੱਲ੍ਹ ਗਈ। ਡੰਡੀ। ਮੈਂ ਆਪਣੇ ਮਿੱਤਰਾਂ ਕਾਕੂ ਮੰਗੂ ਨੂੰ ਵਿਹੜੇ ਵਿੱਚ ਖੜ੍ਹਾ ਵੇਖਿਆ। ਡੰਡੀ। ਉਹ ਮੇਲੇ ਜਾਣ ਲਈ ਮੈਨੂੰ ਸੱਦਣ ਆਏ ਸਨ। ਡੰਡੀ। ਮੈਂ ਇੱਕਦਮ ਉੱਠਿਆ, ਮੂੰਹ-ਹੱਥ ਧੋਤਾ ਅਤੇ ਪਤਲੂਨ ਕਸ ਕੇ ਤਿਆਰ ਹੋ ਗਿਆ। ਡੰਡੀ। ਮੇਰੇ ਮਾਤਾ ਜੀ ਨੇ ਪਹਿਲਾਂ ਹੀ ਮੇਰੇ ਲਈ ਪਰਾਉਂਠੇ ਪਕਾ ਰੱਖੇ ਸਨ। ਡੰਡੀ। ਉਹਨਾਂ ਨੇ ਮੈਨੂੰ ਪਰਾਉਂਠੇ ਲਿਜਾਣ ਲਈ ਕਿਹਾ। ਡੰਡੀ। ਮੈਂ ਆਪਣੇ ਸ਼ਹਿਰੀ ਤੇ ਕਾਲਜੀ ਸੁਭਾਅ ਅਨੁਸਾਰ ਮਨ੍ਹਾ ਕਰਦਾ ਹੀ ਰਹਿ ਗਿਆ ਕਿ ਕਾਕੂ ਨੇ ਆਪਣੇ ਪਰਨੇ ਵਿੱਚ ਬੰਨ੍ਹ ਲਏ। ਡੰਡੀ। ਸਾਡੀ ਸਾਰਿਆਂ ਦੀ ਟੋਲੀ ਮੂੰਹ-ਨ੍ਹੇਰੇ ਹੀ ਮੇਲੇ ਵੱਲ ਤੁਰ ਪਈ। ਡੰਡੀ। ਮੇਰੇ ਸਾਥੀਆਂ ਦੀਆਂ ਕੋਰੀ ਪਾਪਲੀਨ ਦੀਆਂ ਚਾਦਰਾਂ ਦੀ ਖੜ-ਖੜ ਚੁੱਪ-ਚਾਂ ਵਿੱਚ ਅਵਾਜ਼ ਪੈਦਾ ਕਰਦੀ ਸੀ। ਡੰਡੀ। ਉਹਨਾਂ ਦੀਆਂ ਲਾਲ-ਪੀਲੀਆਂ ਪੱਗਾਂ ਦੇ ਅਸਮਾਨੀ ਤੁਰਲੇ ਹਾਲੀਂ ਨ੍ਹੇਰੇ ਵਿੱਚ ਨਜ਼ਰ ਨਹੀਂ ਸਨ ਆ ਰਹੇ। ਡੰਡੀ। ਅਸੀਂ ਵਾਹੋ-ਦਾਹੀ ਮੀਲ ਸਵਾ ਮੀਲ ਪੈਂਡਾ ਕਰ ਲਿਆ ਸੀ ਕਿ ਪੂਰਬ ਵੱਲੋਂ ਲਾਲੀ ਨੇ ਆ ਲਿਸ਼ਕਾਰਾ ਮਾਰਿਆ। ਡੰਡੀ। ਹਾਂਜੀ, ਦੋ ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਜਿਹੜੀ ਸ਼ਾਰਟ ਹੈਂਡ ਲਿਖੀ ਹੈ, ਉਸ ਨੂੰ ਰੀਡ ਕਰ ਲਓਗੇ। ਉਸ ਤੋਂ ਬਾਅਦ ਸੈਕਿੰਡ ਪੈਰਾ ਜਿਹੜਾ ਲਿਖਾਇਆ ਜਾਵੇਗਾ।
ਹਾਂਜੀ, ਸੈਕੰਡ ਪੈਰਾ ਲਿਖਾਂਗੇ। Ready, start. ਦੇਸ਼ ਭਗਤਾਂ ਦਾ ਜੀਵਨ ਦੇਸ਼ ਦੀ ਭੇਟ ਹੁੰਦਾ ਹੈ। ਡੰਡੀ। ਅਮਨ ਹੋਏ ਜਾਂ ਜੰਗ, ਉਹ ਦੇਸ਼ ਦੀ ਭਲਾਈ ਵਿੱਚ ਜੁਟੇ ਰਹਿੰਦੇ ਹਨ। ਡੰਡੀ। ਉਹ ਦੇਸ਼ ਦੀਆਂ ਕਮਜ਼ੋਰੀਆਂ ਨੂੰ ਸਹਿਜੇ ਸਹਿਜੇ ਸੋਧਦੇ ਰਹਿੰਦੇ ਹਨ। ਡੰਡੀ। ਹਉਮੈ ਉਹਨਾਂ ਦੇ ਨੇੜੇ ਨਹੀਂ ਢੁਕੀ ਹੁੰਦੀ। ਡੰਡੀ। ਉਹ ਤਾਂ ਸੱਚੇ ਦੇਸ਼ ਸੇਵਕ ਬਣ ਕੇ ਸੇਵਾਦਾਰੀ ਕਰਦੇ ਹਨ। ਡੰਡੀ। ਉਹ ਹਰ ਵੇਲੇ ਤਨੋਂ ਮਨੋਂ ਤੇ ਧਨੋਂ ਦੇਸ਼ ਦੀ ਸੇਵਾ ਲਈ ਤਿਆਰ ਬਰ ਤਿਆਰ ਰਹਿੰਦੇ ਹਨ। ਡੰਡੀ। ਉਹ ਦੇਸ਼ ਭਲਾਈ ਕਰਦੇ ਹਨ। ਡੰਡੀ। ਭਾਵੇਂ ਉਹਨਾਂ ਨੂੰ ਵਜ਼ੀਰੀ ਮਿਲੇ ਤੇ ਭਾਵੇਂ ਫਕੀਰੀ। ਡੰਡੀ। ਉਹ ਉੱਚ ਆਚਾਰ ਦੇ ਮਾਲਕ ਹੁੰਦੇ ਹਨ। ਡੰਡੀ। ਉਹ ਸਵੈ ਭਗਤ ਨਹੀਂ ਹੁੰਦੇ, ਸਹੀ ਸ਼ਬਦਾਂ ਵਿੱਚ ਦੇਸ਼ ਭਗਤ ਹੁੰਦੇ ਹਨ। ਡੰਡੀ। ਉਹ ਜਿੱਥੇ ਆਪ ਪਰਾਧੀਨ ਨਹੀਂ ਰਹਿਣਾ ਚਾਹੁੰਦੇ, ਉੱਥੇ ਉਹ ਕਿਸੇ ਨੂੰ ਆਪਣੇ ਅਧੀਨ ਨਹੀਂ ਰੱਖਣਾ ਚਾਹੁੰਦੇ। ਡੰਡੀ। ਉਹ ਦੇਸ਼ ਦੇ ਹੱਦਾਂ ਬੰਨਿਆਂ ਵਿੱਚ ਵਿਸ਼ਵਾਸ ਨਹੀਂ ਰੱਖਦੇ। ਡੰਡੀ। ਉਹ ਤਾਂ ਜਾਤ ਪਾਤ, ਰੰਗ ਰੂਪ ਤੇ ਦੇਸ਼ ਵਿਦੇਸ਼ ਆਦਿ ਦੇ ਵਿਤਕਰਿਆਂ ਤੋਂ ਬਰੀ ਹੁੰਦੇ ਹਨ। ਉਹ ਜੀਓ ਤੇ ਹੋਰਨਾਂ ਨੂੰ ਜਿਉਣ ਦਿਓ ਦੇ ਸੁਨਹਿਰੀ ਨੇਮਾਂ ਦੇ ਅਨੁਯਾਈ ਹੁੰਦੇ ਹਨ। ਡੰਡੀ।
ਉਹ ਤਾਂ ਆਪਣੇ ਦੇਸ਼ ਦੇ ਨਾਲ-ਨਾਲ ਵਿਸ਼ਵ ਭਲਾਈ, ਵਿਸ਼ਵ ਖੁਸ਼ਹਾਲੀ ਤੇ ਵਿਸ਼ਵ ਕਲਿਆਣ ਬਾਰੇ ਵੀ ਸੋਚਦੇ ਹਨ। ਡੰਡੀ। ਜੇ ਇਹ ਅਨੁਮਾਨ ਲਾਉਣਾ ਹੋਏ ਕਿ ਕੋਈ ਕਿੰਨਾ ਕੁ ਦੇਸ਼ ਭਗਤ ਹੈ, ਸਾਨੂੰ ਉਸਦੇ ਘਰੋਗੀ ਪਿਆਰ ਨੂੰ ਵੇਖਣਾ ਚਾਹੀਦਾ ਹੈ। ਡੰਡੀ। ਜਿਹੜਾ ਆਪਣੀਆਂ ਅੱਖਾਂ ਸਾਹਮਣੇ ਆਪਣੀ ਮਾਂ-ਭੈਣ ਦੀ ਪੱਤ ਉਤਰਦੀ ਜਰ ਸਕਦਾ ਹੈ ਤੇ ਇਹ ਕੁਝ ਵੇਖ ਕੇ ਉਸਦਾ ਖ਼ੂਨ ਨਹੀਂ ਖੌਲਦਾ, ਉਸ ਵਿੱਚ।